ਲੈ ਵੀ ਸੱਜਣੋ, ਟਰੈਕਟਰ ਦਿਖਾਉਣੇ ਆ ਤੁਹਾਨੂੰ ਦੋ, ਜਮਾ ਕੰਡੀਸ਼ਨ ਦੇ, ਜਮਾ ਨਵੇਂ। ਹੁਣ ਤੁਸੀਂ ਕਹਿੰਦੇ ਹੋਗੇ ਖੜਾ 60 55 ਕੋਲ ਆ, ਪਹਿਲਾਂ ਵਾਲੇ ਕੋਲ ਆ, ਤੇ ਇਹ ਚੱਲਿਆ ਮਿੱਤਰੋ 2700 ਘੰਟੇ ਆ, ਤਾਂ ਹੀ ਨਵਾਂ ਕਿਹਾ। ਮਾਡਲ ਕਿੰਨਾ ਕਿਰਪਾਲ?
15 ਮਾਡਲ ਆ ਬਾਈ।
15 ਮਾਡਲ ਆ, 2700 ਘੰਟਾ ਚੱਲਿਆ। ਟਾਇਰ ਵੀ ਇਧਰਲੇ ਪਾਸੇ ਚੈੱਕ ਕਰਵਾ ਦੀ। ਜਮਾ ਜਿਵੇਂ ਕਹਦੀ ਅੱਜ ਕੱਲ ਮੁੰਡੇ ਖੁੰਡੇ ਟਾਇਰ ਭਾਲਦੇ ਆ, ਉਹ ਟਾਇਰ ਇਹਦੇ ਪਾਏ ਵੇ ਆ। ਅਗਲੇ ਬੈਕ ਟਾਇਰ ਅਪੋਲੋ ਦੇ ਆ, ਜਮਾ ਨਵੇਂ ਲੱਗੇ ਵੇ। ਅਪੋਲੋ ਹਜੇ ਟਾਇਰਾਂ ਦੇ ਉੱਤੇ ਉਵੇਂ ਬਰਕਰਾਰ ਪਿਆ ਗੁੱਡੀਆਂ ਤੇ। 2700 ਘੰਟਾ ਚੱਲਿਆ, ਟਰੈਕਟਰ ਕੰਡੀਸ਼ਨ ਦਾ ਜਮੀ ਨਵਾਂ, ਪਾਵਰ ਸਟੀਅਰਿੰਗ ਦੇ ਵਿੱਚ ਆ। ਡਿਮਾਂਡ ਮੁੰਡੀ ਦੀ ਕਿੰਨੀ ਆ ਹੁਣ?
ਡਿਮਾਂਡ ਇਹਦੀ ਕਰਦੇ ਆ ਬਾਈ 4,90,000 ਰੁਪਿਆ।
ਤੇ ਮੌਕੇ ਤੇ?
ਇਹ ਮੌਕੇ ਦੇ ਦਾਂ 4,45,000 ਰੁਪਿਆ।
4,45,000 ਰੁਪਏ ਦਾ ਮੌਕੇ ਤੇ ਲੈ ਜਿਓ। ਤੇ ਅੱਗੇ ਆ ਗਿਆ 5210, ਇਹਦੇ ਬਾਰੇ ਪਾਈ ਚਾਨਣਾ।
ਇਹ 2022 ਮਾਡਲ ਆ ਗਿਆ ਬਾਈ।
22 ਮਾਡਲ ਆ, ਕਿੰਨਾ ਚੱਲਿਆ?
ਇਹ 800 ਘੰਟਾ ਚੱਲਿਆ ਇਹ
800 ਘੰਟਾ ਚੱਲਿਆ 22 ਮਾਡਲ ਦੇ ਵਿੱਚ। ਟਾਇਰ ਹੈਗੇ ਚਾਰੀ ਨਾਲ ਦੇ, ਇਹ ਪੁੱਛਣ ਦੀ ਲੋੜ ਨਹੀਂ।
ਜਮਾਂ ਨਾਲ ਦੇ।
Gear pro 4 speed, ਸਿਰਫ 800 ਘੰਟਾ ਚੱਲਿਆ ਮਿੱਤਰੋ, ਟੌਪ ਮਾਡਲ ਦੇ ਵਿੱਚ ਆ।
ਟੌਪ ਮਾਡਲ ਆ।
ਅਸੈਸਰੀ ਸਾਰੀ ਤੁਹਾਨੂੰ ਨਾਲ ਮਿਲ ਜੂਗੀ। ਇੰਜਨ ਗੇਅਰ ਪਿਆ ਟਰੈਕਟਰ ਦਾ ਰੁਪਈਏ ਦਾ ਰੁਪਈਆ। ਜੇ ਆਪਾਂ ਗੱਲ ਕਰੀਏ ਕੋਈ ਵੀਰ ਯਾਰ ਏਜੰਸੀ ਨੂੰ ਭੱਜਿਆ ਜਾਂਦਾ 52 10 ਲੈਣ ਵਾਲਾ, ਇਧਰ ਨੂੰ ਆ ਜੇ, ਵੱਡਾ ਫਾਇਦਾ ਹੋ ਜੂ ਤੁਹਾਡਾ। 22 ਮਾਡਲ ਦੇ ਵਿੱਚ ਡਿਮਾਂਡ ਮੂਡ ਕਿੰਨੀ ਹੈ ਜੀ?
ਡਿਮਾਂਡ ਇਹ 7.5 ਲੱਖ ਰੁਪਈਆ ਬਾਈ।
7.5 ਲੱਖ ਰੁਪਈਆ ਡਿਮਾਂਡ ਆ ਤੇ ਮੌਕੇ ਤੇ
6,90,000 ਦਾ ਦੇ ਦਾਂਗੇ ਯਾਰ।
6,90,000 ਦਾ ਇਹ ਟਰੈਕਟਰ ਲੈ ਜਿਓ। ਤੇ ਮੈਨੂੰ ਐਂ ਦੱਸ ਹੁਣ ਦੋਨਾਂ ਚ ਮਾਨਤਾਨ ਕਿੰਨਾ ਹੋ ਗਿਆ ਆਪਣਾ?
ਇਹ ਚ ਹੋ ਗਿਆ 60,000 ਤੇ ਇਹ ਚ ਹੋ ਗਿਆ 45,000 ਉਹ ਚ ਹੋ ਗਿਆ।
ਲੱਖ ਰੁਪਈਆ ਹੀ ਹੋ ਗਿਆ। ਲੱਖ ਤੋਂ ਗਾਹਾਂ ਲੰਘ ਗਈ ਸੂਈ ਮਿੱਤਰੋ, ਮਾਨਤਾਨ ਫੁੱਲ ਕਰਤਾ ਬਾਈ ਨੇ।
ਹਾਂ, ਲੱਖ ਤੋਂ ਉੱਪਰ
ਪੁਰਾਣਾ ਵਿੱਚ ਕੱਟ ਲੂ, ਲੋਨ ਦੀ ਸੁਵਿਧਾ ਹੈਗੀ ਆ। ਪਿੰਡ ਸੰਦੋਆ, ਜ਼ਿਲ੍ਹਾ ਬਠਿੰਡਾ, ਨੰਬਰ ਸਕਰੀਨ ਤੇ ਆ।